ਸਕਦੇ ਇੱਕ ਸੌ ਵੀਹ ਤੀਹ ਰੁਪਏ ਉਹਨਾਂ ਨੇ ਸਟਾਕ ਮੁੱਲ ਲਿਆ, ਉੱਤੇ ਅੱਸੀ ਨੱਬੇ ਰੁਪਏ ਕੁਇੰਟਲ ਦਾ ਇੱਥੇ ਖਰਚਾ ਹੈ, ਦੋ ਸੌ ਪਲੱਸ ਖਰਚਾ ਹੋ ਗਿਆ।
ਹੂੰ ਹੂੰ
ਦੋ ਸੌ ਹੁਣ ਅੱਗੇ ਮਾਲ ਕੋਈ ਲਈ ਵੀ ਨਹੀਂ ਜਾਂਦਾ, ਤੇ ਕਰੂਗਾ ਕੀ?
ਹੂੰ ਹੂੰ
ਇੱਥੇ ਮੰਨ ਲਓ ਹਿਸਾਰ ਗਈ ਪੰਜ ਸੌ ਰੁਪਏ ਲਿਆ ਪੁਲਿਸ ਵਾਲਿਆਂ ਨੇ, ਬਿਰਾਣੀ ਗਊਸ਼ਾਲਾ 'ਚ ਭੇਜਣੀ ਸੀ ਟਰਾਲੀ, ਕਾਗਜ਼ਾਂ ਤੋਂ ਅੱਗੇ ਦੋ ਹਜ਼ਾਰ ਰੁਪਏ ਲਏ ਸਾਡੇ ਡਰਾਈਵਰ ਤੋਂ ਪੁਲਿਸ ਵਾਲੇ।
ਹੂੰ ਹੂੰ ਬਿਲਕੁਲ। ਸਤਿ ਸ਼੍ਰੀ ਅਕਾਲ ਦਰਸ਼ਕੋ, ਸਵਾਗਤ ਹੈ ਤੁਹਾਡਾ ਅੱਜ ਦੇ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਬੜੀ ਇੱਕ ਇੰਟਰਸਟਿਡ ਜੀ ਵੀਡੀਓ ਹੈ, ਕਿਉਂਕਿ ਕਿਸਾਨੀ ਦੇ ਮੈਟਰ ਤੇ ਜੁੜੀ ਹੋਈ ਹੈ। ਕਿਸਾਨੀ, ਅਗਰ ਤੁਸੀਂ ਮੇਰੇ ਬੈਕ ਸਾਈਡ ਦੇ ਵਿੱਚ ਦੇਖ ਰਹੇ ਹੋ ਕਿ ਪਰਾਲੀ ਦੇ ਬਹੁਤ ਵੱਡੇ ਵੱਡੇ ਤੁਹਾਨੂੰ ਜਾਣੀ ਕਿ ਇੱਥੇ ਢੇਰ ਹੈ ਜਿਹੜੇ ਉਹ ਦਿਖਾਈ ਦੇ ਰਹੇ ਹੈ, ਪਰ ਇਹ ਢੇਰ ਕਿਸੇ ਜ਼ਿਮੀਂਦਾਰ ਦੇ ਖੇਤ ਵਿੱਚ ਨਹੀਂ ਹੈ। ਇਹ ਜਿਹੜੀ ਪਰਾਲੀ ਇਕੱਠੀ ਕੀਤੀ ਹੈ, ਇਹ ਸਮਾਜ ਨੂੰ, ਜੋ ਲੋਕਾਂ ਦੇ ਹਿੱਤ ਨੂੰ ਸੋਚਦੇ ਆ, ਜਿਹੜੇ ਠੇਕੇਦਾਰ ਆ ਸਾਡਾ ਰੋਹਤਾਸ਼ ਸਾਰਨ, ਜੋ ਕਿ ਬਹੁਤ ਵਧੀਆ ਕੰਮ ਹੈ ਵਿਚਾਰੇ ਦਾ। ਪਰ ਕਿਤੇ ਨਾ ਕਿਤੇ ਯਾਰ ਜਿਹੜੀ ਪਰਾਲੀ ਹੈ ਨਾ, ਪਰਾਲੀ ਦਾ ਹੱਲ ਕਿਸਾਨਾਂ ਨੇ ਤਾਂ ਕੱਢ ਲਿਆ ਕਿ ਵੇਚ ਕੇ ਆਪਦੇ ਬਾਣ ਚੋਂ ਬਾਹਰ ਕੱਢਤੀ, ਪਰ ਜਦੋਂ ਕੋਈ ਇਹਨੂੰ ਖਰੀਦ ਕੇ ਰੱਖਦਾ, ਇਹਦੀ ਤੂੜੀ ਬਣਾ ਕੇ ਅੱਗੇ ਗਊਸ਼ਾਲਾ ਦੇ ਵਿੱਚ ਲੈ ਕੇ ਜਾਂਦਾ ਹੈ, ਜਾਂ ਫਿਰ ਗੱਲ ਕਰੀਏ ਕਿ ਕਿਤੇ ਕੋਈ ਜ਼ਿਮੀਂਦਾਰ ਭਰਾ ਅਗਰ ਪਸ਼ੂਆਂ ਖਾਤਰ ਇਸ ਨੂੰ ਲੈਂਦਾ, ਤਾਂ ਅੱਜ ਉਹਦਾ ਯਾਨੀ ਕਿ ਬਹੁਤ ਮੰਦਾ ਹਾਲ ਹੈ। ਵੀਡੀਓ ਮੈਂ ਉਹਨਾਂ ਦੇ ਕਹਿਣ ਤੇ ਬਣਾ ਰਿਹਾ ਕਿ ਮੰਨ ਲਓ ਨਾ ਯਾਰ ਵੀ ਸਾਡਾ ਵੀ ਕੋਈ ਨਾ ਕੋਈ ਸਮਾਧਾਨ ਹੋਣਾ ਚਾਹੀਦਾ ਇਸ ਦੇ ਪ੍ਰਤੀ, ਕਿਉਂਕਿ ਕਿਸਾਨਾਂ ਨੇ ਤਾਂ ਕੱਢਤੀ, ਅਸੀਂ ਲੈ ਲਈ ਮੁੱਲ, ਯਾਨੀ ਕਿ ਜਿਹੜਾ ਸਾਨੂੰ ਟਰਾਂਸਪੋਰਟੇਸ਼ਨ ਦਾ ਖਰਚਾ ਪਿਆ ਜਾਂ ਕੁਝ ਹੋਰ ਪਿਆ। ਅੱਜ ਉਹ ਇਹ ਜਿਹੜਾ ਬਾਣ ਹੈ ਉਹ ਵੀ ਠੇਕੇ ਤੇ ਹੈ, ਤੇ ਖਰਚਾ ਕਿੰਨਾ ਕੁ ਹੁੰਦਾ ਟੋਟਲ, ਅੱਜ ਵੀਡੀਓ ਦੇ ਵਿੱਚ ਗੱਲ ਕਰਾਂ। ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਸਪੈਸ਼ਲ ਜਿਹੜੇ ਸਾਡੇ ਭਰਾ ਪਰਾਲੀ ਦਾ ਕੰਮ ਕਰਦੇ ਆ, ਸਪੈਸ਼ਲ ਤੌਰ ਤੇ ਜਿਹੜਾ ਪਰਾਲੀ ਦਾ ਕੁਤਰਾ ਕਰਕੇ ਤੇ ਗਾਹਾਂ ਯਾਨੀ ਕਿ ਗਊਸ਼ਾਲਾ ਦੇ ਵਿੱਚ ਭੇਜਣ ਦਾ ਕੰਮ ਕਰਦੇ ਆ, ਉਹਨਾਂ ਵੀਰਾਂ ਦੇ ਖਾਤਰ ਹੈ ਔਰ ਜ਼ਿਮੀਂਦਾਰਾਂ ਦੇ ਖਾਤਰ ਵੀ ਹੈ। ਉਹਨਾਂ ਨੂੰ ਵੀ ਕੁਛ ਨਾ ਕੁਛ ਯਾਨੀ ਕਿ ਇਹਨਾਂ ਦੇ ਪ੍ਰਤੀ ਸੋਚਣਾ ਚਾਹੀਦਾ, ਜਿਹੜੇ ਉਹਨਾਂ ਦੇ ਬਾਣ ਖਾਲੀ ਕਰਦੇ ਆ, ਜਿਹੜੇ ਉਹਨਾਂ ਦਾ ਇਹ ਟੋਟਲ ਜਿਹੜਾ ਪਰਾਲੀ ਦਾ ਸਮਾਧਾਨ ਆ ਉਹ ਕਰਕੇ ਦਿੰਦੇ ਆ। ਅੱਜ ਪੂਰਾ ਖਰਚਾ ਤੇ ਇਹਦੇ ਕਿੰਨੇ ਕੁ ਫਾਇਦੇ ਆ ਤੇ ਕਿੰਨੇ ਕੁ ਬੰਦੇ ਕੰਮ ਕਰਦੇ ਆ ਤੇ ਫਿਰ ਡੇਲੀ ਦਾ ਖਰਚਾ ਕਿੰਨਾ ਕੁ ਪੈਂਦਾ, ਉਹਦੇ ਬਾਰੇ ਗੱਲਬਾਤ ਕਰਾਂਗੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਬਾਈ ਜੀ,
ਰੋਹਤਾਸ਼ ਸਾਰਨ ਜੀ ਹੈ, ਪਿੰਡ ਲੋਕੇਸ਼ਨ ਮੈਂ ਤੁਹਾਨੂੰ ਦੱਸਣਾ ਕਿ ਨਾਗੋਕੀ ਦੀ ਹੈ, ਅਲੀਕਾ ਰੋਡ ਦੇ ਉੱਤੇ ਨੇ। ਹੋਰ ਠੀਕ ਹੈ ਬਾਈ?
ਹਾਂ ਵਧੀਆ ਜੀ।
ਤੇ ਕਿੰਨਾ ਚਿਰ ਹੋ ਗਿਆ ਬਾਈ ਪਹਿਲਾਂ ਤਾਂ ਕੰਮ ਕਰਦੇ ਨੇ ਇਹਦੇ?
ਵੈਸੇ ਤਾਂ ਮੰਨ ਲਓ ਆਪਾਂ ਨੂੰ ਪੰਜ ਛੇ ਸਾਲ ਹੋ ਗਏ ਜੀ ਕੰਮ ਤਾਂ ਕਰਦੇ ਨੂੰ, ਤੇ ਹੁਣ ਜਿਹੜਾ ਮੰਨ ਲੈ ਇੱਥੇ ਆਪਾਂ ਨੂੰ ਸਟਾਕ ਲੱਗ ਰਿਹਾ ਉਹ ਦਸਵੇਂ ਮਹੀਨੇ ਦੀ ਸੱਤ ਤਰੀਕ ਤੋਂ ਚਾਲੂ ਕਰ ਰੱਖੇ,
ਹਾਂ। ਹੂੰ ਹੂੰ ਠੀਕ ਹੈ।
ਢਾਈ ਮਹੀਨਿਆਂ ਦੇ ਲਗਭਗ ਮੰਨ ਲਓ।
ਕਿੰਨਾ ਇਹ ਇਹ ਟੋਟਲ ਜਿਹੜਾ ਬਾਣ ਹੈ ਤੁਹਾਡੇ ਕੋਲ, ਕਿੰਨਾ ਬਾਣ ਠੇਕੇ ਤੇ ਹੈ ਇਹ?
ਇਹ ਜੀ ਸਵਾ ਕਿੱਲਾ।
ਸਵਾ ਕਿੱਲਾ, ਇਹਦਾ ਠੇਕਾ ਵੀ ਭਰਨਾ ਹੈ ਨਾ।
ਹਾਂਜੀ।
ਤੇ ਫਿਰ ਮੰਨ ਲਓ ਕਿਵੇਂ ਹੈ ਫਿਰ ਨਫਾ ਨੁਕਸਾਨ ਕੀ ਕਹਿੰਦਾ?
ਨਫਾ ਨੁਕਸਾਨ ਤਾਂ ਬਾਈ ਜੀ ਹੁਣ ਇਸ ਦਾ ਠੇਕਾ ਮੰਨ ਲਓ ਭਰਨਾ ਹੈ, ਉਧਰੋਂ ਮੰਨ ਲਓ ਮਾਲ ਚੱਕ ਕੇ ਲਿਆ ਪੈਂਤੀ ਹਜ਼ਾਰ ਰੁਪਏ ਤੇ ਮੇਰੇ ਕੋਲ ਟਰੈਕਟਰ ਸੀਗੇ, ਉੱਤੇ ਲੇਬਰ ਅੱਡ ਸੀਗੀ ਤੇ ਤੇਲ ਦਾ ਖਰਚਾ ਅੱਡ ਹੈ, ਬੰਦੇ ਰੱਖ ਰੋਜ਼ ਤੁਹਾਡੇ ਸਾਹਮਣੇ ਬੰਦੇ ਆ, ਹੁਣ ਤਾਂ ਆਹ ਇਕੱਲੀ ਮਸ਼ੀਨ ਤੇ ਚੱਲੀ ਜਾਂਦੇ ਆ।
ਹੂੰ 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 ਹੂੰ
ਪਹਿਲਾਂ ਜਦੋਂ ਮਾਲ ਇਕੱਠਾ ਕਰਿਆ ਉਦੋਂ ਲੋਡਰ ਪਲੱਸ ਤਿੰਨ ਟਰੈਕਟਰ ਇੱਧਰੋਂ ਇਕੱਠਾ ਕਰਨ ਵਾਲੇ, ਤਿੰਨ ਮਸ਼ੀਨ ਦੇ ਉੱਤੇ ਜੀ, ਸੱਤ ਟਰੈਕਟਰ ਰੋਜ਼ਾਨਾ ਚੱਲਦੇ ਸੀ।
ਹੂੰ ਅੱਛਾ, ਰੋਜ਼ਾਨਾ।
ਸੱਤਾਂ ਟਰੈਕਟਰਾਂ ਦੇ ਉੱਤੇ ਬੰਦੇ, ਉਹਨਾਂ ਦਾ ਖਰਚਾ।
ਇੱਕ ਇੱਕ ਹੋਰ ਰੋਹਤਾਸ਼ ਜੀ ਉਹ ਦਿਖਾ ਦਿਓ।
ਹਾਂਜੀ,
ਦੇਖੋ ਜੋੜੀ ਹਰ, ਮੈਂ ਕਹਿੰਦਾ ਜੀ ਇੱਕ ਦਿਨ ਦੇ ਵਿੱਚ ਪਹਿਲਾਂ ਤਾਂ ਜੋੜੀਆਂ ਦਿਖਾਓ, ਜੋੜੀਆਂ ਦਾ ਖਰਚਾ ਹੀ ਦਿਖਾ ਦਿੰਦੇ ਆਪਾਂ ਯਾਨੀ ਕਿ। ਆ ਜਾਓ ਤੇ ਆਹ ਦੇਖੋ ਬਾਈ, ਮੰਨ ਲਓ ਯਾਰ ਸਾਡਾ ਫੋਰਮੈਨ ਬੰਦਾ ਹੈ ਆਪਣਾ ਵਧੀਆ, ਮੰਨ ਲਓ ਮਾਨ ਸਿੰਘ ਜੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਵਧੀਆ ਜੀ।
ਠੀਕ ਠਾਕ ਹੋ? ਜੋੜੀ ਬਦਲੀ ਜਾਂਦੇ ਹੋ ਫਿਰ?
ਹਾਂਜੀ।
ਤੇ ਕਿੰਨੀਆਂ ਕੁ ਖਵਾ ਦਿੰਦੇ ਫਿਰ ਦਿਨ ਚ?
ਜੋੜੀਆਂ ਤਾਂ ਬਾਰਾਂ ਤੇਰਾਂ ਖਾ ਜਾਂਦਾ ਜੀ।
ਅੱਛਾ, ਫਿਰ ਇਹ ਜੋੜੀ ਦਾ ਖਰਚਾ ਹੀ ਬਹੁਤ ਹੋਊਗਾ ਇਹ ਤਾਂ।
ਪੰਦਰਾਂ ਮਿੰਟ ਜੋੜੀ ਲਵਾਈ ਹੈ ਜੀ।
ਹੈਂ?
ਪੰਦਰਾਂ ਮਿੰਟ ਵੀਹ ਮਿੰਟ ਜੋੜੀ ਚੱਲਦੀ ਹੈ।
ਅੱਛਾ।
ਲਾਸਟ ਜੇ ਪੱਚੀ ਮਿੰਟ ਚੱਲ ਜੇ ਤਾਂ ਅਸੀਂ ਐਵੇਂ ਕਹਿੰਦੇ ਬੱਲੇ ਬੱਲੇ, ਪੱਚੀ ਮਿੰਟ ਚੱਲਦੀ ਨਹੀਂ।
ਹੂੰ
ਕਿਤੇ ਤਾਂ ਹੁੰਦੀ ਹੈ ਜੋੜੀ ਇਹ ਜਿਹੀ ਵੀ ਹੁੰਦੀ ਜਿਹੜੀ ਦਸ ਮਿੰਟ ਹੀ ਚੱਲਦੀ ਹੈ।
ਹੂੰ
ਕੋਈ ਵਧੀਆ ਜੋੜੀ ਲੱਗ ਗਈ, ਮਾਲ ਵਧੀਆ ਆ ਗਿਆ, ਸਹੀ ਆ ਗਈ ਤਾਂ ਜ਼ਿਆਦਾ ਜ਼ਿਆਦਾ ਵੀਹ ਪੱਚੀ ਮਿੰਟ, ਪੱਚੀ ਮਿੰਟ ਚੱਲ ਜੇ ਤਾਂ ਬਹੁਤ ਹੈ।
ਹੂੰ ਹੂੰ
ਓਨਾ ਹੀ ਟਾਈਮ ਜੋੜੀ ਲਵਾਉਣ ਤੇ ਲੱਗਦਾ ਹੈ, ਓਨਾ ਹੀ ਟਾਈਮ ਕੰਮ ਹੁੰਦਾ ਹੈ।
ਤੇ ਇਹ ਰੋਹਤਾਸ ਜੀ, ਲੇਬਰ ਦੀ ਗੱਲ ਕਰੀਏ ਕਿੰਨੇ ਕ ਬੰਦੇ ਆਪਣੇ ਮੰਨ ਲਓ ਟੋਟਲ?
ਲੇਬਰ ਜੀ ਬਾਰਾਂ ਤੇਰਾਂ ਬੰਦੇ ਤਾਂ ਹੁਣ ਆਪਣੇ ਇੱਥੇ ਮਸ਼ੀਨ ਤੇ ਹੈ ਹੀ ਜੀ।
ਹਾਂ, ਬਾਰਾਂ ਤੇਰਾਂ ਤਾਂ ਇੱਥੇ ਹੀ ਖੜੇ ਆ।
ਚਾਰ ਬੰਦੇ ਮੰਨ ਲਓ ਗੇੜੇ ਲਾਉਣ ਵਾਲੇ ਅੱਡ ਹੈ ਜੀ, ਸੋਲਾਂ ਸਤਾਰਾਂ ਬੰਦੇ ਰੋਜ਼ਾਨਾ ਦੇ ਹੈ ਜੀ।
ਹੂੰ ਇੱਕ ਇੱਕ ਹੋਰ ਵੀ ਗੱਲ ਕਹਿਣਾ ਮੈਂ ਪ੍ਰਸ਼ਾਸਨ ਨੂੰ ਚਾਹੇ ਸਰਕਾਰ ਦੇ ਪ੍ਰਤੀ, ਮੰਨ ਲਓ ਇਹ ਲੋਕਾਂ ਨਾ ਜਿਹੜਾ ਰੋਜ਼ਗਾਰ ਦੀ ਗੱਲ ਕਰਦੇ ਆ, ਮੰਨ ਲਓ ਜ਼ਿਮੀਂਦਾਰ ਤਬਕੇ ਦੀ ਗੱਲ ਕਰੀਏ ਤਾਂ ਉਹਨਾਂ ਨੇ ਕੱਢ ਕੇ ਆਪਦਾ ਕੰਮ ਨਿਬੇੜਤਾ ਹਨਾ, ਲੇਕਿਨ ਸਾਰਾ ਸਿਆਲ ਤੁਸੀਂ ਜਿਹੜੀ ਮੰਨ ਲਓ ਲੋਕਾਂ ਨੂੰ ਰੋਜ਼ਗਾਰ ਦੇਣ, ਵਿਚਾਰੇ ਉਹਨੇ ਦਿਹਾੜੀਏ ਖੜੇ ਆ, ਇਹ ਵੀ ਤੁਹਾਡੇ ਸਿਰ ਤੇ ਹੈ ਹੈ ਪਰ ਇਹਦੇ ਵਿੱਚੋਂ ਜੇ ਬਚਤ ਹੋਊਗੀ ਆਪਾਂ ਨੂੰ ਫੇਰ ਹੀ ਫਾਇਦਾ ਹੈ।
ਹਾਂਜੀ, ਫੇਰ ਹੀ ਹੈ ਜੀ।
ਹੈ
ਆਹ ਦੇਖੋ ਜੀ, ਹੁਣ ਮੇਰਾ ਆਪ ਦਾ ਸਟਾਕ ਹੈ, ਤਾਂ ਕਰਕੇ ਮੈਂ ਕੁਤਰਾਈ ਕਰਨ ਲੱਗ ਰਿਹਾ।
ਹੂੰ ਹੂੰ
ਜਿਸ ਬੰਦੇ ਨੇ ਮੰਨ ਲਓ ਸਟਾਕ ਮੁੱਲ ਵੀ ਲਿਆ, ਇੱਕ ਸੌ ਵੀਹ ਰੁਪਏ ਤੀਹ ਰੁਪਏ ਮੁੱਲ ਲੈ ਰੱਖਿਆ, ਆਪਣੇ ਪਿੰਡ ਦੇ ਹੀ ਮੁੰਡੇ ਹੈਗੇ ਆ, ਉਹ ਸਟਾਕ ਦੇ ਵਿੱਚੋਂ ਮੰਨ ਲਿਆ ਕੁਤਰਾਈ ਨਹੀਂ ਕਰ ਸਕਦੇ।
ਹੂੰ
ਕਿਉਂ ਨਹੀਂ ਕਰ ਸਕਦੇ?
ਹੂੰ
ਇੱਕ ਸੌ ਵੀਹ ਤੀਹ ਰੁਪਏ ਉਹਨਾਂ ਨੇ ਸਟਾਕ ਮੁੱਲ ਲਿਆ, ਉੱਤੇ ਅੱਸੀ ਨੱਬੇ ਰੁਪਏ ਕੁਇੰਟਲ ਦਾ ਇੱਥੇ ਖਰਚਾ ਹੈ, ਦੋ ਸੌ ਪਲੱਸ ਖਰਚਾ ਹੋ ਗਿਆ, ਦੋ ਸੌ ਹੁਣ ਅੱਗੇ ਮਾਲ ਕੋਈ ਲਈ ਵੀ ਨਹੀਂ ਜਾਂਦਾ, ਤੇ ਕਰੂਗਾ ਕੀ?
ਹੂੰ ਹੂੰ ਹੂੰ
ਮੈਂ ਤਾਂ ਹੁਣ ਲੋਕਾਂ ਨੂੰ ਦੇਣਾ ਲੈਣਾ ਪੂਰਾ ਕਰਨਾ ਆਪਦਾ, ਜਿਹਦੇ ਹੁਣ ਮੰਨ ਲਓ ਖੜੇ ਆ ਪੈਸੇ, ਮੈਨੂੰ ਬਚੇ ਨਾ ਬਚੇ ਸਾਰਾ ਮਾਲ ਵੇਚ ਕੇ ਅਗਲੇ ਨੂੰ ਦੇਣੇ ਆ।
ਹੂੰ ਸਹੀ ਗੱਲ ਹੈ।
ਤੇ ਜਿਹੜਾ ਅੱਗੇ ਮੁੱਲ ਲੈ ਕੇ ਇਸ ਨੂੰ ਦੁਬਾਰੇ ਫੇਰ ਮੰਨ ਲਓ ਇਹਦੇ ਚੋਂ ਪਰਾਲੀ ਵੇਚੂਗਾ, ਉਹ ਕੀ ਕਰੂਗਾ?
ਨਹੀਂ, ਇਹ ਇੱਕ ਜੇ ਮੰਨ ਲਓ ਤੁਹਾਡਾ ਜਿਹੜਾ ਟੋਟਲ ਇਹ ਪਰਾਲੀ ਦੀ ਤੂੜੀ ਹੈ ਜਿਹੜੀ ਬਣਾ ਕੇ ਤੁਸੀਂ ਵੇਚ ਦੀ ਕੇ ਮੰਨ ਲਓ ਅੱਗੇ ਭੇਜ ਦਿਓ, ਗਊਸ਼ਾਲਾ 'ਚ ਜਾਂਦੀ ਹੈ ਕਿਤੇ ਹੋਰ ਵੀ ਜਾਂਦੀ ਹੈ?
ਗਊਸ਼ਾਲਾ 'ਚ ਜੀ।
ਗਊਸ਼ਾਲਾ 'ਚ।
ਗਊਸ਼ਾਲਾ 'ਚ ਜਾਂਦੀ ਹੈ, ਆਉਣ ਜਾਣ ਵੇਲੇ ਤੰਗ ਕਰਦੇ ਆ ਬਾਈ ਜੀ, ਦੋ ਦੋ ਹਜ਼ਾਰ ਰੁਪਏ ਮੰਗਦੇ ਆ, ਤੇਰਾ ਪੰਜ ਸੌ ਰੁਪਏ ਦਿੱਤਾ।
ਤੇ ਫਿਰ ਆਉਣ ਜਾਣ ਵੇਲੇ ਮੰਨ ਲਓ ਤੰਗ ਨਹੀਂ ਕਰਦੇ ਪੁਲਿਸ ਵਾਲੇ? ਹਾਂ। ਹੂੰ
ਇੱਥੇ ਮੰਨ ਲਓ ਹਿਸਾਰ ਗਈ ਪੰਜ ਸੌ ਰੁਪਏ ਲਿਆ ਪੁਲਿਸ ਵਾਲਿਆਂ ਨੇ, ਬਿਰਾਣੀ ਗਊਸ਼ਾਲਾ 'ਚ ਭੇਜਣੀ ਸੀ ਟਰਾਲੀ, ਕਾਗਜ਼ਾਂ ਤੋਂ ਅੱਗੇ ਦੋ ਹਜ਼ਾਰ ਰੁਪਏ ਲਏ ਸਾਡੇ ਡਰਾਈਵਰ ਤੋਂ ਪੁਲਿਸ ਵਾਲੇ।
ਹੂੰ ਹੂੰ ਬਿਲਕੁਲ ਸਰਕਾਰ ਨੂੰ ਵੀ ਇੱਕ ਬਿਲਕੁਲ ਇਹ ਮੰਨ ਲਓ ਇੱਕ ਸੁਝਾਅ ਹੈ, ਮੰਨ ਲਓ ਇਹ ਵੀ ਇੱਕ ਸੁਝਾਅ ਹੈ ਸਰਕਾਰ ਨੂੰ ਕਿ ਮੰਨ ਲਓ ਜਿਹੜਾ ਪਰਾਲੀ ਹੈ, ਪਰਾਲੀ ਕੁਤਰ ਕੇ ਆਪਾਂ ਗਊਸ਼ਾਲਾ ਦੇ ਵਿੱਚ ਭੇਜਦੇ, ਉਹਦੇ 'ਚ ਕਿਤੇ ਨਾ ਕਿਤੇ ਮੰਨ ਲਓ ਤੁਹਾਨੂੰ ਛੋਟ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਜੇ ਲੋਕ ਹੈ ਆਪਣੇ ਮੰਨ ਲਓ ਵੀ ਮਜ਼ਦੂਰ ਲੋਕ ਹੈ, ਉਹਨਾਂ ਦਾ ਢਿੱਡ ਭਰਨ ਦੇ ਨਾਲ ਨਾਲ ਆਪਾਂ ਗਊਆਂ ਦਾ, ਪਸ਼ੂਆਂ ਦਾ ਢਿੱਡ ਭਰਨ ਦਾ ਵੀ ਕੰਮ ਕਰਦੇ ਹਾਂ, ਕਿਉਂਕਿ ਇੱਕੋ ਹੀ ਬੰਦਾ ਰਹਿ ਗਿਆ ਜਿਹੜਾ ਹੁਣ ਮੰਨ ਲਓ ਇਸ ਸਿਆਲ ਦੇ ਵਿੱਚ ਕੰਮ ਦੇ ਰਿਹਾ ਲੋਕਾਂ ਨੂੰ, ਤੇ ਪਲੱਸ ਜਿਹੜਾ ਗਊਸ਼ਾਲਾ ਦੇ ਵਿੱਚ ਚਾਰਾ ਪੂਰਾ ਕਰ ਰਹੇ ਨੇ, ਉਹ ਸਿਰਫ ਤੇ ਸਿਰਫ ਇਹ ਪਰਾਲੀ ਕੁਤਰਨ ਵਾਲੇ ਬਾਈ ਆ ਜਿਹੜੇ ਮੰਨ ਲਓ ਪੂਰਾ ਕਰੀ ਜਾਂਦੇ ਆ।
ਜੇ ਨਹੀਂ ਦਿੰਦੇ ਆ ਤਾਂ ਟਰੈਕਟਰ ਟਰਾਲੀਆਂ ਰੋਕਦੇ। ਹਾਂਜੀ, ਗਊ
ਨਹੀਂ ਤਾਂ ਮੈਨੂੰ ਨਹੀਂ ਲੱਗਦਾ ਵੀ ਤੂੜੀ ਪੂਰੀ ਹੋ ਜਾਊਗੀ।
ਨਹੀਂ ਜੀ।
ਨਹੀਂ ਹੁੰਦੀ ਨਾ।
ਦੂਜੀ ਗੱਲ ਆ ਜੀ, ਗਊਸ਼ਾਲਾ 'ਚ ਜਾਂ ਕਿਤੇ ਵੀ ਹੈ, ਮੰਨ ਲਓ ਅਸੀਂ ਸੌਦਾ ਕਰ ਲੈਂਦੇ ਹਾਂ, ਅੱਜ ਸੌਦਾ ਕਰ ਲਿਆ ਦੋ ਸੌ ਨੂੰ, ਚੇ ਕਰ ਲਿਆ ਢਾਈ ਸੌ ਨੂੰ, ਅਸੀਂ ਢਾਈ ਸੌ ਨੂੰ ਸੌਦਾ ਕਰਿਆ ਸੀਗਾ, ਉਹਨਾਂ ਨੂੰ ਮਾਲ ਮਿਲਣ ਲੱਗ ਗਿਆ ਸਸਤਾ, ਸਾਡਾ ਸੌਦਾ ਮੁੱਕਰ ਗਏ।
ਹੂੰ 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 ਅੱਛਾ, ਇਹ ਵੀ ਹੋ ਜਾਂਦਾ ਹੈ?
ਉਹ ਹੁੰਦਾ ਜੀ, ਆਏ ਵਾਰੀ ਹੁੰਦਾ ਹੈ, ਹੁਣ ਵੀ ਹੋਇਆ, ਪਿਛਲੀ ਵਾਰ ਵੀ ਹੋਇਆ।
ਹਾਂ। ਹੂੰ
ਜੇ ਉਹੀ ਮੰਨ ਲਓ ਆਹੀ ਚੀਜ਼ ਉਹਨਾਂ ਨੂੰ ਤਿੰਨ ਸੌ ਸਾਢੇ ਤਿੰਨ ਸੌ ਨੂੰ ਮਿਲਦੀ, ਉਹ ਸਾਡੇ ਤੋਂ ਢਾਈ ਸੌ ਨੂੰ ਲੈਂਦੇ, ਸਾਡੀਆਂ ਮੰਨ ਲਓ ਚੀਜ਼ਾਂ ਦੀ ਆਹੋ ਕੋਲੇ ਰੱਖਦੇ ਵੀ ਦੋ ਟਲੇ ਸਟਾਰੀ ਉਹਨਾਂ ਦੀ ਪੇਮੈਂਟ ਉਹਨਾਂ ਦੇ ਕੋਲੇ ਹੁੰਦੀ ਹੈ, ਅਸੀਂ ਨਹੀਂ ਮੁੱਕਰ ਸਕਦੇ।
ਹੂੰ ਹੂੰ ਹੂੰ
ਉਹ ਮੁੱਕਰਦੇ, ਸਾਡੀ ਪੇਮੈਂਟ ਤੋਂ ਪੁੱਠੀ ਦੇ ਦਿੰਦੇ।
ਨਹੀਂ, ਕਈ ਵਾਰੀ ਇਹ ਬਹਾਨਾ ਜਿਹਾ ਤਾਂ ਨਹੀਂ ਬਣਾ ਲੈਂਦੇ ਵੀ ਯਾਰ ਮੋਟਾ ਹੈ, ਪਤਲਾ ਹੈ, ਬਰੀਕ ਹੈ, ਹਨਾ?
ਹਾਂ ਬਸ ਉਹ ਉਹ ਤਾਂ ਬਹਾਨਾ ਹੈ ਹੀ।
ਹਾਂ
ਜੇ ਤਾਂ ਮੰਨ ਲਓ ਰੇਟ ਉਹਨਾਂ ਨੂੰ ਮੰਦਾ ਮਿਲ ਗਿਆ ਤਾਂ ਆਖਣਗੇ ਜੀ ਆਹ ਬਰੀਕ ਵਾਲਾ ਹੈ, ਜਾਂ ਆਖਣਗੇ ਆਹ ਮੋਟਾ ਵਾਲਾ ਹੈ।
ਹੂੰ ਹਾਂ, ਇਹ ਮੋਟਾ ਜ਼ਿਆਦੇ ਹੈ।
ਜੇ ਉਹਨਾਂ ਨੂੰ ਮੰਨ ਲਓ ਆਹੀ ਸਮਾਨ ਸਸਤਾ ਮਿਲ ਗਿਆ ਫੇਰ ਰੱਖਣਗੇ ਸਹੀ ਹੈ।
ਹਾਂ, ਫਿਰ ਉਹ ਨਖਰੇ ਕਰਨੇ ਆ ਨਾ।
ਬਸ ਸੌਦਾ ਮੁੱਕਰਨਾ ਉਹਨਾਂ ਨੇ ਕਿਸੇ ਹਿਸਾਬ ਨਾਲ ਨਹੀਂ ਮੁੱਕਰਨੀ ਚਾਹੀਦੀ।
ਹਾਂ, ਤੇ ਫਿਰ ਇਹ ਕਿੰਨੇ ਕੁ ਦਿਨ ਲੰਮਾ ਚੱਲਦਾ ਤੁਹਾਡਾ ਇਹ ਸੀਜ਼ਨ?
ਲੰਮਾ ਜੀ ਹੁਣ ਮੰਨ ਲਓ ਤੁਸੀਂ ਐਵੇਂ ਲਾ ਲਓ ਅੱਠ ਹਜ਼ਾਰ ਹੋਰ ਵੀ ਹੈ ਜੀ, ਅੱਠ ਹਜ਼ਾਰ ਕੁਇੰਟਲ ਮਾਲ ਹੈ, ਰੋਜ਼ ਦਾ ਸੌ ਕੁਇੰਟਲ ਦਾ ਦੜਾ ਪੈਂਦਾ ਨਹੀਂਗਾ।
ਇਹੀ ਸਟਾਕ ਹੈ ਜਾਂ ਹੋਰ ਵੀ ਹੈ ਕਿਤੇ? ਹਾਂ ਹਾਂ, ਅੱਛਾ ਜੀ।
ਹਾਂਜੀ, ਵੀ ਤਿੰਨ ਮਹੀਨੇ ਚਾਰ ਮਹੀਨੇ, ਤਿੰਨ ਮਹੀਨੇ ਤਾਂ ਘੱਟ ਤੋਂ ਘੱਟ ਮੰਨ ਕੇ ਚੱਲੋ ਜੀ, ਤੇ ਦੋ ਮਹੀਨੇ ਪਹਿਲਾਂ ਚੱਲ ਲਵੇ, ਪੰਜ ਮਹੀਨੇ ਚੱਲੇ।
ਹੂੰ ਤੇ ਮੈਂ ਚਲੋ ਇਹ ਤਾਂ ਵੈਸੇ ਤੁਹਾਡੇ ਬਿਲਕੁਲ ਜਾਇਜ਼ ਹੈ, ਤੁਹਾਡੀ ਜੋ ਵੀ ਮੰਨ ਲਓ ਗੱਲਾਂ ਤੁਸੀਂ ਕਹਿ ਰਹੇ ਹੋ ਠੀਕ ਹੈ। ਨੰਬਰ ਜ਼ਰੂਰ ਬੋਲ ਦਿਓ, ਅਗਰ ਕੋਈ ਗਊਸ਼ਾਲਾ ਵਾਲਾ ਬੇਲੀ ਕੋਈ ਵੀ ਸੰਸਥਾ ਹੈ ਅਗਰ ਇਸ ਵੀਡੀਓ ਨੂੰ ਦੇਖ ਰਹੀ ਹੈ ਤਾਂ ਪਲੀਜ਼ ਮੰਨ ਲਓ ਇਹਨਾਂ ਦੇ ਕੰਟੈਕਟ ਤੇ ਨੰਬਰ ਕਰ ਸਕਦੇ ਹੋ। ਤੁਹਾਨੂੰ ਅਗਰ ਚਾਰੇ ਦੀ ਜ਼ਰੂਰਤ ਹੈ, ਪਰਾਲੀ ਦੀ ਮੰਨ ਲਓ ਤੂੜੀ ਦੀ ਜ਼ਰੂਰਤ ਹੈ ਤੁਹਾਨੂੰ, ਤਾਂ ਇਹਨਾਂ ਨਾਲ ਸੰਪਰਕ ਕਰ। ਨੰਬਰ ਬੋਲ ਦਿਓ ਆਪਣਾ ਜੀ।
ਅਠਾਨਵੇਂ ਇੱਕ ਸੌ ਚੌਂਤੀ ਬਹੱਤਰ ਨੌ ਸੌ ਚਾਰ ਜੀ।
ਅਠਾਨਵੇਂ ਇੱਕ ਸੌ ਚੌਂਤੀ ਬਹੱਤਰ ਨੌ ਸੌ ਚਾਰ, ਰੋਹਤਾਸ ਸਹਾਰਨ ਜੀ ਇਹਨਾਂ ਦਾ ਨਾਮ ਹੈ। ਤੇ ਫਿਰ ਜ਼ਿਮੀਂਦਾਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਫਿਰ ਆ ਕੇ ਅੜ ਜਾਂਦੇ ਆ ਵੀ ਅਸੀਂ ਤਾਂ ਇੰਨੇ ਪੈਸੇ ਲਏ?
ਆ ਕੇ ਦੇਖੋ ਜੀ, ਆ ਕੇ ਅੜ ਜਾਂਦੇ, ਹੁਣ ਕਰੀਏ ਕੀ? ਉਹਨਾਂ ਵਿੱਚ ਵੀ ਤਾਂ ਸਾਡੇ ਆਪ ਦੇ ਬੰਦਿਆਂ ਦੀ ਕਮੀਆਂ ਮਾਰਦੀਆਂ।
ਹਾਂ ਹਾਂ
ਹੁਣ ਮੈਂ ਮੰਨ ਲਓ ਪੰਜਾਹ ਹਜ਼ਾਰ ਰੁਪਏ ਕੱਲ ਕਟਰ ਪਲੱਸ ਮੰਨ ਲਓ ਰੈਕ ਮਰਵਾਈ ਵਾਲਿਆਂ ਨੂੰ ਦਿੱਤੇ, ਉਹ ਜ਼ਿਮੀਂਦਾਰ ਆਪ ਮਾਰ ਕੇ ਦਿੰਦੇ ਸੀਗੇ, ਪਰ ਦੂਜਾ ਬੰਦਾ ਕਹਿੰਦਾ ਮੈਂ ਆਪੇ ਮਾਰੂੰਗਾ।
ਹੂੰ ਹੂੰ ਹੂੰ
ਜੇ ਇੱਕ ਬੰਦਾ ਮਾਰਦਾ ਰੈਕ, ਜਿਹਦੇ ਕੋਲੇ ਰੈਕ ਆਪਦਾ ਹੈਗਾ ਉਹ ਆਪ ਆਪ ਮਾਰੀ ਜਾਂਦਾ ਹੈ।
ਹੂੰ ਬਿਲਕੁਲ ਬਿਲਕੁਲ।
ਉਹ ਜੋ ਰੈਕ ਮਾਰੀ ਜਾਂਦਾ ਸਾਨੂੰ ਕਿਰਾਏ ਤੇ ਮਰਵਾਉਣਾ ਪੈਂਦਾ ਹੈ।
ਹੂੰ ਹੂੰ
ਅਸੀਂ ਕਿਰਾਏ ਤੇ ਮਰਵਾਏ ਪੰਜਾਹ ਹਜ਼ਾਰ ਰੁਪਏ ਕੱਲ ਉਹਨਾਂ ਦੇ ਖਾਤੇ 'ਚ ਪਵਾਏ, ਉਹ ਪੰਜਾਹ ਹਜ਼ਾਰ ਰੁਪਏ ਪਲੱਸ ਸਾਡੇ ਬਿਨਾਂ ਕੰਮ ਦੇ ਲੱਗੇ ਜੀ।
ਹੂੰ ਬਿਲਕੁਲ ਬਿਲਕੁਲ। ਤੇ ਟਰਾਲੇ 'ਚ ਫਿਰ ਕਿੰਨਾ ਕੁ ਮਾਲ ਪਾ ਦਿੰਦੇ ਹੋ?
ਹਾਲਾਤ ਜੀ ਹੁਣ ਦੋ ਸੌ ਕੁਇੰਟਲ ਦੇ ਲੱਗ।
ਲੋਡ ਅੰਡਰ ਲੋਡ ਹੀ ਰੱਖਦੇ ਹੋ ਨਾ? ਹਾਂ, ਕਿਉਂਕਿ ਆਉਣ ਜਾਣ ਦੇ ਵਿੱਚ ਵੀ ਦਿੱਕਤ ਹੁੰਦੀ ਹੈ, ਅੰਡਰ ਲੋਡ ਰੱਖਣਾ ਬਹੁਤ ਜ਼ਰੂਰੀ ਹੈ।
ਹਾਂ ਹਾਂ ਹਾਂਜੀ।
ਤੇ ਦਰਸ਼ਕ ਵੀਰੋ, ਇਹ ਸੀ ਅੱਜ ਜਾਣੀ ਕਿ ਪਰਾਲੀ ਦਾ ਕੁਤਰਾ ਕਰਨ ਵਾਲੇ ਜਿਹੜੇ ਸਾਡੇ ਭਰਾ ਹੈ ਸਾਡੇ, ਇਹ ਵੀ ਕਿਸਾਨ ਭਰਾ ਹੀ ਹੈ ਇੱਕ ਤਰ੍ਹਾਂ ਦਾ।
ਬਾਕੀ ਇਹਨਾਂ ਦਾ ਜੀ ਕੋਈ ਫੈਕਟਰੀ ਦਾ ਜੇ ਸੋਲੂਸ਼ਨ ਹੋ ਸਕੇ, ਕੋਈ ਫੈਕਟਰੀ ਵਿੱਚ ਰੇਟ ਮਿਲੇ ਇਹਨਾਂ ਦਾ, ਤਾਂ ਜਾ ਕੇ ਕੰਮ ਸਹੀ ਹੋ ਸਕਦਾ ਜੀ।
ਹਾਂ ਹੂੰ ਅੱਛਾ, ਜਾਣੀ ਕਿ ਫੈਕਟਰੀ ਦੇ ਵਿੱਚ ਵੀ ਮੰਨ ਲਓ ਇਹਦਾ ਕੰਮ ਚੱਲ ਸਕਦਾ।
ਫੈਕਟਰੀ 'ਚ ਰੇਟ ਨਹੀਂ ਮਿਲਦਾ ਕਿਤੇ ਵੀ ਹੁਣ। ਹਾਂਜੀ, ਹੁਣ ਇੱਥੋਂ ਮੰਨ ਲਓ ਚੰਨੂ ਸੌ ਕਿਲੋਮੀਟਰ ਪੈ ਜਾਂਦੀ ਹੈ, ਰੇਟ ਇਹਦਾ ਡੇਢ ਸੌ ਰੁਪਏ, ਡੇਢ ਸੌ ਰੁਪਏ ਆਉਣ ਜਾਣ ਦਾ ਖਰਚਾ, ਡੇਢ ਸੌ ਰੁਪਏ ਉੱਥੇ ਮੰਨ ਲਓ ਵਿਕਰੀ ਹੈ, ਡੇਢ ਸੌ ਦੇ ਉੱਤੇ ਤੇ ਇੱਥੇ ਆ ਪੈ ਰਿਹਾ, ਭੇਜਾਂ ਕਿਸ ਰੇਟ ਦੇ ਵਿੱਚ।
ਹੂੰ ਆਉਣ ਜਾਣ ਦਾ ਖਰਚਾ ਪੈ ਗਿਆ। ਹਾਂ ਹੂੰ ਪੈ ਰਿਹਾ। ਬਿਲਕੁਲ ਬਿਲਕੁਲ ਬਿਲਕੁਲ। ਤੇ ਵੀਡੀਓ ਅਗਰ ਤੁਹਾਨੂੰ ਵਧੀਆ ਲੱਗੀ, ਅਗਰ ਇਹਦੇ ਵਿੱਚ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਕੋਈ ਵੀ ਬੰਦਾ ਅਗਰ ਇਹਦੇ ਵਿੱਚ ਦੱਸਣਾ ਚਾਹੁੰਦਾ ਕਿ ਇਹਦਾ ਇਹ ਸਮਾਧਾਨ ਹੈ ਜਾਂ ਇੱਥੇ ਬਾਈ ਫੈਕਟਰੀ ਹੈ ਉਹਦੇ ਵਿੱਚ ਵੀ ਲੈਂਦੀ ਹੈ, ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਔਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਜਿਹੀ ਵੀਡੀਓ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਿਲਦੀਆਂ ਰਹਿਣਗੀਆਂ। ਔਰ ਮੈਂ ਇੱਕੋ ਹੀ ਸੁਝਾਅ ਦੇਣਾ ਚਾਹੁੰਦਾ ਕਿ ਅਗਰ ਫੈਕਟਰੀ ਦੇ ਵਿੱਚ ਜਾਂ ਕੋਈ ਗਊਸ਼ਾਲਾ ਵਾਲੇ ਅਗਰ ਸਾਥੀ ਹੈ ਜਾਂ ਸੰਸਥਾਵਾਂ ਨੇ, ਅਗਰ ਉਹਨਾਂ ਨੂੰ ਇਸ ਦੀ ਜ਼ਰੂਰਤ ਹੈ, ਤੁਸੀਂ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਨੰਬਰ ਅਸੀਂ ਤੁਹਾਨੂੰ ਸਕਰੀਨ ਦੇ ਵਿੱਚ ਵੀ ਦੇ ਦਾਂਗੇ, ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਇਹਨਾਂ ਦਾ ਦੇ ਦਾਂਗੇ। ਮਿਲਦੇ ਹਾਂ ਜੀ ਨੈਕਸਟ ਵੀਡੀਓ ਨੈਕਸਟ ਅਪਡੇਟ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਧੰਨਵਾਦ।